ਜੀ ਤੇ ਤਹਿਸੀਲ ਵੀ ਲੁਧਿਆਣਾ ਪੈਂਦੀ ਆ, ਜਿੱਥੇ ਅੱਜ ਖੜੇ ਆ ਜੀ, ਕਿਉਂਕਿ ਇਹ ਬਾਈ ਹੁਣੀ ਬਾਹਰ ਆ ਤੇ ਬਾਈ ਸਰਵਨ ਸਿੰਘ ਮੇਰੇ ਨਾਲ ਆਏ ਆ ਪੱਡਿਆਂ ਵਾਲੇ, ਉਹਨਾਂ ਦੇ ਰਿਸ਼ਤੇਦਾਰ ਆ। ਤੇ ਬਾਕੀ ਡਿਟੇਲ ਸਾਰੀ ਬਾਈ ਜੀ ਹੁਣ ਗੱਲ ਕਰ ਦੱਸਣਗੇ। ਤੇ ਆਓ ਫਿਰ ਗੱਲਬਾਤ ਕਰਦੇ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਜੀ?
ਬਾਈ ਜੀ ਸਭ ਮੇਰਾ ਮੇਰਾ ਸਭ ਠੀਕ ਹੈ ਜੀ, ਠੀਕ।
ਹੋਰ ਸਿਹਤਾਂ ਸਾਰਾ ਵਧੀਆ? ਪਹਿਲਾਂ ਫਤਿਹ ਦੀ ਸਾਂਝ ਪਾਈਏ।
ਹਾਂਜੀ,
ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ ਜੀ ਬਾਬਾ ਜੀ।
ਤੇ ਬਾਕੀ ਸੰਦੀਪ ਜੀ, ਆਪਣਾ ਤੇ ਕੋਈ ਮੈਸੇਜ ਹੁੰਦਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ, ਸੇਵਾ ਭਾਵਨਾ ਕਰੋ, ਠੀਕ ਹੈ ਨਾ?
ਬਿਲਕੁਲ ਜੀ, ਸੇਵਾ ਭਾਵੇਂ, ਬਿਲਕੁਲ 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 ਜੀ।
ਪ੍ਰਸ਼ਾਦੇ ਦੋ ਰੋਟੀਆਂ ਦੋ ਉਹੀ ਦੇਣੀਆਂ ਵਾ, ਥੋੜਾ ਸਤਿਕਾਰ ਨਾਲ ਦਿਆ ਕਰੋ।
ਹਾਂਜੀ, ਬਸ ਜੀ ਬਸ ਬਸ।
ਤੇ ਬਾਕੀ ਅੱਜ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ।
ਹਾਂਜੀ,
ਅੱਜ ਆਪਣੇ ਬਾਈ ਬਹੁਤ ਸਤਿਕਾਰਯੋਗ ਇੰਗਲੈਂਡ ਤੋਂ, ਉਹਨਾਂ ਦੇ ਘਰ ਆਏ ਆ।
ਇੰਗਲੈਂਡ ਤੋਂ, ਬਿਲਕੁਲ ਜੀ ਬਿਲਕੁਲ, ਲੁਧਿਆਣੇ 'ਚ ਪੈਂਦਾ, ਬਿਲਕੁਲ।
ਇਹ ਸਮਝ ਲਓ ਲੁਧਿਆਣੇ 'ਚ ਹੀ ਪੈਂਦਾ, ਠੀਕ ਆ ਨਾ?
ਹਾਂਜੀ ਹਾਂਜੀ
ਉਹਨਾਂ ਕੋ ਥੋੜਾ ਜਿਹਾ ਲੇਬਰ ਦੀ ਪ੍ਰੋਬਲਮ ਕਰਕੇ ਤੇ ਸਾਰਾ ਹੀ ਮਾਲ ਵੇਚਣਾ, ਤੇ ਸਾਰਾ ਹੀ ਮਾਲ ਜਿਹੜਾ ਵਾ ਸਿਰੇ ਦਾ, ਕੋਈ ਵੀ ਮੈਂ ਗਲਤ ਨਹੀਂ ਹੋਊਗੀ।
ਹਾਂਜੀ, ਸਿਰੇ ਦਾ, ਬਿਲਕੁਲ ਬਿਲਕੁਲ।
ਜਿੰਨੀ ਡਿਟੇਲ ਦੇਵਾਂਗੇ ਇੱਕ ਸੌ ਇੱਕ ਪਰਸੈਂਟ ਹੋਊਗੀ, ਸੌ ਨਹੀਂ ਹੋਊਗੀ, ਇੱਕ ਸੌ ਇੱਕ ਪਰਸੈਂਟ ਹੋਊਗੀ ਜਿਹੜੀ ਵੀ ਡਿਟੇਲ ਦੇਵਾਂਗੇ।
ਹਾਂਜੀ, ਸਹੀ ਹੋਊਗਾ, ਬਿਲਕੁਲ ਸਹੀ ਸਹੀ ਬਿਲਕੁਲ। ਹਾਂਜੀ
ਤੇ ਬਾਈ ਹੁਣਾਂ ਦਾ ਨਾਂ ਜਸਵੰਤ ਸਿੰਘ ਜੱਸੀ ਆ, ਕੁਹਾੜਾ ਪਿੰਡ ਪੈਂਦਾ ਵਾ, ਲੁਧਿਆਣੇ ਤੋਂ ਸਮਰਾਲਾ ਚੌਂਕ ਤੋਂ ਚੰਡੀਗੜ੍ਹ ਰੋਡ ਤੇ ਅੱਠ ਕਿਲੋਮੀਟਰ ਵਾ।
ਹਾਂਜੀ ਹਾਂਜੀ, ਚੰਡੀਗੜ੍ਹ ਅੱਠ ਕਿਲੋਮੀਟਰ ਸਿਰਫ, ਬਿਲਕੁਲ।
ਜਿੰਨੇ ਆਉਣਾ ਸਮਰਾਲਾ ਚੌਂਕ ਤੋਂ ਆਟੋ ਫੜੋ, ਕੁਝ ਵੀ ਫੜੋ, ਗੱਡੀ ਲਓ ਤੇ ਜਸਵੰਤ ਸਿੰਘ ਜੱਸੀ ਕਰਕੇ ਪੁੱਛ ਲੈਣਾ ਵਾ।
ਹਾਂਜੀ, ਭੁੱਲਰ
ਤੇ ਭੁੱਲਰ ਭੁੱਲਰਾਂ ਦੇ ਘਰ ਪੰਜ ਚਾਰ ਹੀ ਆ ਇੱਥੇ, ਇਹ ਕਰਕੇ ਤੁਸੀਂ ਪੁੱਛ ਲੈਣਾ ਵਾ। ਤੇ ਰੋਡ ਦੇ ਉੱਤੇ ਹੀ ਘਰ ਵਾ, ਜਿਹੜਾ ਵੀ ਪੁੱਛੋਗੇ ਸਿੱਧਾ ਘਰੇ ਲੈ ਕੇ ਆਊਗਾ ਤੁਹਾਨੂੰ।
ਬਾਜੀ ਬਸ,
ਡਿਟੇਲ ਤੁਹਾਨੂੰ ਦੱਸ ਦੇਣੀ ਆ। ਰੇਟ ਲਗਭਗ ਫਿਕਸ, ਕੋਈ ਹਜ਼ਾਰ ਪੰਜ ਸੌ ਥੱਲੇ ਉੱਤੇ ਹੋਣਾ, ਕੋਈ ਇਹ ਨਹੀਂ ਵੀ ਦਸ ਪੰਜ ਹਜ਼ਾਰ ਵਾਲਾ ਮੇਰਾ ਵੀਰ ਫੋਨ ਕਰੇ।
ਬਿਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਇੰਨਾ ਕੁ ਮਤਲਬ ਵਧੀਆ ਰੇਟ ਕਰਾਂਗੇ ਜਿੰਨਾ ਕੁ ਮਾਲ ਵਿਕਣ ਵਾਲਾ।
ਬਿਲਕੁਲ ਵਾਲਾ,
ਇਹ ਨਹੀਂ ਵੀ ਆਪਾਂ ਕਿਸੇ ਕੋ ਫਾਲਤੂ ਪੈਸੇ ਮੰਗਾਂਗੇ। ਉਹਨਾਂ ਦੇ ਪਰਿਵਾਰ ਕੋ ਡਿਟੇਲ ਲੈ ਲਈ ਆ ਮੈਂ ਦੀ।
ਬਿਲਕੁਲ। ਹਾਂਜੀ ਹਾਂਜੀ, ਆ ਜਾ ਸ਼ੰਭੂ, ਇੱਧਰ ਲਿਆ ਕਰ।
ਸੰਦੀਪ ਜੀ ਆ ਜਾਓ। ਐ ਮੈਂ ਤੋਂ ਆਹ ਬੂਰੀ ਤਿਲਾਂ ਵਾਲੀ ਮੈਂ ਵਾ, ਸਿਰੇ ਦੀ ਝੋਟੀ, ਦੂਜਾ ਸੂਆ, ਤੀਜੇ ਸੂਏ ਵਾਸਤੇ ਗੱਭਣ ਵਾ, ਤੇਰਾਂ ਚੌਦਾਂ ਕਿਲੋ ਵਾਲੀ ਮੈਂ ਵਾ, ਚੰਗੀ, ਠੀਕ ਆ ਨਾ?
ਵਾਹ ਵੀ ਚੰਗੀ, ਬਿਲਕੁਲ ਜੀ,
ਇਹ ਸੱਤਾਂ ਤੋਂ ਉੱਪਰ ਤੇ ਅੱਠਾਂ ਮਹੀਨੇ ਦੇ ਕਰੀਬ ਮੈਂ ਵਾਂ।
ਬਿਲਕੁਲ ਫਿਕਸ, ਬਿਲਕੁਲ ਸਹੀ ਸਹੀ।
ਬਾਕੀ ਫਿਕਸ ਡੇਟ ਮਿਲੂਗੀ, ਆਓ ਘਰ, ਡੇਟ ਜਿਹੜੀ ਲਿਖੀ ਮਿਲੂਗੀ।
ਹਾਂਜੀ, ਲਿਖੀ ਮਿਲੂਗੀ, ਬਿਲਕੁਲ ਬਿਲਕੁਲ ਲਿਖੀ ਮਿਲੂਗੀ।
ਸੱਤਾਂ ਤੋਂ ਬਾਹਰ ਅੱਠਾਂ ਦੇ ਕਰੀਬ ਹੋਊਗੀ, ਫਿਰ ਉਸ ਤੋਂ ਬਾਅਦ ਵੀ ਡੇਟ ਲਿਖੀ ਮਿਲੂਗੀ। ਇੱਕ ਇਹ ਮੈਂ ਹੋ ਗਈ, ਇਹਦੀ ਵੀ ਦੱਸ ਦਿੰਨੇ ਆ।
ਹਾਂਜੀ, ਠੀਕ ਆ।
ਇੱਕ ਆ ਮੈਂ ਵਾ, ਆ ਮੈਂ ਵਾ ਦੂਜਾ ਸੂਆ, ਇਹ ਤਾਜੀ ਸੂਈ ਆ, ਦਸ ਗਿਆਰਾਂ ਕਿਲੋ ਦੁੱਧ ਵਾ।
ਇੱਕ ਆਹ ਵਾਲੀ ਆ ਗਈ, ਇਹ ਤਾਜ਼ੀ ਸੂਈ ਹੈ ਨਾ ਜੀ? ਹਾਂਜੀ,
ਉਹ ਇਹਦਾ ਬੱਚਾ ਵੀ ਹੈਗਾ, ਆ ਸਾਹਮਣੇ ਕੱਟੀ ਆ, ਆਹ ਕੱਟੀ ਆ।
ਠੀਕ ਆ, ਬਿਲਕੁਲ
ਦਸ ਗਿਆਰਾਂ ਕਿਲੋ ਦੁੱਧ ਮਿੰਤੀ ਦਾ ਵਾ, ਹਰਿਆਣੇ ਦੀ ਮੈਂ ਹੈਗੀ ਆ।
ਮਿਹਨਤੀ ਆ, ਬਿਲਕੁਲ।
ਦੁੱਧ ਦਸ ਕਿਲੋ ਹੋ ਜੇ, ਗਿਆਰਾਂ ਹੋ ਜੇ, ਨੌ ਨਹੀਂ ਹੋਊ, ਸਾਢੇ ਨੌ ਵੀ ਨਹੀਂ ਹੋਊਗਾ, ਇਹ ਦੁੱਧ ਹੋਊਗਾ।
ਬਸ ਹਾਂ ਬਿਲਕੁਲ।
ਇੱਕ ਮੈਂ ਉਹ ਹੋ ਗਈ, ਦੂਜੇ ਨੰਬਰ ਤੇ ਮੈਂ ਇਹ ਹੋ ਗਈ। ਹੁਣ ਆਓ ਤੁਹਾਨੂੰ ਤੀਜੇ ਤੇ ਵਿਖਾਵਾਂ।
ਹਾਂਜੀ ਹਾਂਜੀ ਹਾਂਜੀ, ਇਹ ਆ ਗਈ ਮੀਣੀ, ਦੋਵਾਂ ਸਿੰਘਾਂ, ਠੀਕ ਆ,
ਮੀਣੀ ਆ ਵੇਖੋ, ਸਿੰਘ ਹਿਲਦੇ ਇੱਕੋ ਦੁੱਧ ਵਾ ਬਾਰਾਂ ਕਿਲੋ, ਐ ਚਵਾਈ ਵਾਲਾ ਬਾਰਾਂ ਕਿਲੋ।
ਬਾਰਾਂ ਕਿਲੋ। ਬਿਲਕੁਲ ਜੀ, ਬਿਲਕੁਲ।
ਬਹੁਤ ਇਹ ਵੀ ਸਿਰੇ ਦੀ ਮੈਂ ਚੰਗੀ ਕੁਆਲਿਟੀ ਆ। ਉਹ ਨੀਲੀ ਦੀ ਮਗਰ ਕੱਟੀ ਆ, ਕਰੀਬ ਮਹੀਨੇ ਦੀ ਸੂਈ ਹੋ ਜੇ, ਸਵਾ ਦੀ ਹੋ ਜੇ, ਇੰਦਾ ਇਹ ਨਹੀਂ ਵੀ ਦੋ ਦਿਨਾਂ ਦੀ ਹੋਊ, ਮਹੀਨੇ ਡੇਢ ਮਹੀਨੇ ਦੀ।
ਉਹ ਕੱਟੀ ਆ, ਉਹ ਦਿਖਾ ਦੋ। ਬ- ਬਿਲਕੁਲ।
ਬੱਚਾ ਸਿਰੇ ਦਾ ਵਿਖਾ ਦਿਓ ਬੱਚਾ, ਬਹੁਤ ਸੋਹਣੀ ਕੱਟੀ ਇਹਦੀ ਮਗਰ।
ਦਿਖਾ ਦੇ ਸ਼ੰਭੂ, ਦਿਖਾ ਦੇ ਮਾੜਾ ਜਿਹਾ। ਆ ਵੇਖੋ, ਬਿਲ ਬਿਲ ਠੀਕ ਆ।
ਇੱਕ ਇਹ ਹੋ ਗਈ, ਇੱਕ ਹੋ ਗਈ, ਦੋ ਹੋ ਗਈ, ਤਿੰਨ ਹੋ ਗਈ, ਤਿੰਨ ਤੇ ਇੱਕ ਇੱਧਰ ਹੋਰ ਆ ਜਾਓ ਵਿਚਕਾਏ।
ਦੋ, ਤਿੰਨ, ਹਾਂਜੀ।
ਪਹਿਲਾਂ ਤੁਹਾਨੂੰ ਆਹ ਵਿਖਾਵਾਂ, ਇੱਧਰ ਵਿੱਚ ਛੱਡ ਦੋ ਦੋਵੇਂ।
ਇਹ ਆਹ ਵਿਖਾ ਦਿਓ, ਆਹ ਦਿਖਾ।
ਆਹ ਮੈਂ ਜਿਹੜੀ ਆ, ਇਹ ਵੀ ਕਰੀਬ ਮਹੀਨੇ ਡੇਢ ਮਹੀਨੇ ਦੀ ਸੂਈ ਹੋਊਗੀ, ਦਸ ਗਿਆਰਾਂ ਕਿਲੋ ਦੁੱਧ ਖੁੱਲਾ ਖੁੱਲਾ ਇਹਦੇ ਕੋਲ ਵੀ ਹੈਗਾ, ਪਰ ਇਹਦਾ ਬੱਚਾ ਮਰਿਆ ਜੀ।
ਹਾਂਜੀ ਹਾਂਜੀ। ਬੋਲ ਇਹਦੇ ਇਹਦੇ ਬਿਲਕੁਲ।
ਇਹ ਭੈਣ ਜੀ ਚਾਟ ਤੇ ਮਿਲਦੀ ਆ ਕਿ ਟੀਕੇ ਨਾਲ?
ਮਾਰਿਆ ਜੀ। ਅੱਛਾ, ਪਹਾੜੇ, ਅੱਛਾ ਪਹਾੜੇ ਪਹਾੜੇ ਮਿਲਦੀ ਹੈ।
ਪਹਾੜੇ ਤੇ। ਹਾਂ, ਇਹ ਪਹਾੜੇ ਤੇ ਮਿਲਦੀ ਜੇ।
ਹਾਂਜੀ,
ਡੇਢ ਮਹੀਨੇ ਦੀ ਸੂਈ, ਪੌਣੇ ਦੋ ਦੀ ਲਾ ਲਓ, ਦੁੱਧ ਦਸ ਕਿਲੋ ਤੋਂ ਬਾਹਰ ਆ, ਗਿਆਰਾਂ ਦੇ ਕੀ ਆਈਡੀਆ, ਕੋਈ ਪਾਈਆ ਖੰਡ ਅੱਗਾ ਪਿੱਛਾ ਹੋ ਸਕਦਾ ਇਹਦਾ।
ਠੀਕ ਆ। ਬਿਲਕੁਲ ਬਿਲਕੁਲ ਜੀ।
ਇਹ ਚਾਰ ਮਈਆਂ ਤੁਹਾਨੂੰ ਵਿਖਾਤੀਆਂ ਨਾ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ ਤੇ ਦੋ ਵਿੱਚੋਂ ਛੱਡ ਕੇ ਫਿਰ ਇਹ ਚੌਥੇ ਨੰਬਰ ਵਾਲੀ ਮੈਂ ਵਾਂ।
ਤੇ ਚ ਹਾਂ, ਚੌਥੇ, ਹਾਂਜੀ।
ਇਹਨਾਂ ਦਾ ਚੌਂ ਦਾ ਰੇਟ ਅੱਸੀ ਅੱਸੀ ਹਜ਼ਾਰ ਰੁਪਈਆ ਹੋਊਗਾ, ਠੀਕ ਆ ਨਾ?
ਅੱਸੀ ਅੱਸੀ ਆ, ਬਿਲਕੁਲ ਬਿਲਕੁਲ ਬਿਲਕੁਲ।
ਤੇ ਕੋਈ ਇਹ ਨਾ ਫੋਨ ਸੱਤਰ ਵਾਲਾ ਕਰਦਾ ਰਵੇ, ਕੋਈ ਪੈਂਹਠ ਵਾਲਾ ਕਰਦਾ ਰਵੇ, ਉਹ ਆਪਣਾ ਟਾਈਮ ਵੇਸਟ ਨਹੀਂ ਕਰਨਾ।
ਹਾਂਜੀ ਹਾਂ, ਬ-
ਕੋਈ ਯਾਰ ਮੇਰਾ ਰੇਟ ਫਿਕਸ ਹੁੰਦਾ ਵਾ, ਇਹ ਕੋਈ ਹਜ਼ਾਰ ਪੰਜ ਸੌ ਪਿਆਰ, ਕੋਈ ਇਹ ਨਹੀਂ ਵੀ ਕੋਈ ਆਖੇ ਮੈਂ ਦਸ ਵਾਲਾ ਫੋਨ ਕਰ ਲਾਂ, ਉਹ ਬਿਲਕੁਲ ਨਾ ਕਰੇ।
ਹਾਂਜੀ, ਪਿ- ਪਿਆਰ ਤੌਰ ਤੇ। ਬਿਲਕੁਲ ਜੀ।
ਇਹ ਚੀਜ਼ ਇਹਨਾਂ ਦੀ ਜੇ।
ਹਾਂਜੀ, ਤੇ ਆ ਆ ਗਈਆਂ ਮਈਆਂ ਦੋਵੇਂ,
ਹੁਣ ਇਹਦੇ ਵਿੱਚ ਆ ਮੈਂ ਆ ਬਹੁਤ ਸੋਹਣੀ ਹਰਿਆਣੇ ਦੀ ਮੈਂ ਵਾਂ,
ਬਹੁਤ ਵੱਡੀ ਮੈਂ ਵਾ।
ਬਹੁਤ ਵੱਡੀ ਮੈਂ ਸੀ।
ਹਾਂਜੀ,
ਇਹ ਅੱਗੋਂ ਸਿੰਗ ਸੰਗ ਵਿਖਾ ਦਿਓ, ਸਾਫ ਸੁਥਰੀ ਤੇਰਾਂ ਚੌਦਾਂ ਕਿਲੋ ਵਾਲੀ ਮੈਂ ਵਾਂ।
ਲੈ ਸ਼ੰਭੂ ਦਿਖਾ। ਹਾਂਜੀ,
ਇਹਨਾਂ ਨੇ ਇਹਨੂੰ ਟੀਕਾ ਰਖਾਇਆ ਤੇ ਇਹ ਸਮਝਦੇ ਰਹੇ ਗੱਭਣ ਆ ਮਹੀਂ।
ਗੱਬਣ
ਮਹੀਂ ਚੈੱਕ ਕਰਾਈ ਆ, ਪੰਜਾਂ ਮਹੀਨਿਆਂ ਦੀ ਤੇ ਖਾਲੀ ਮੈਂ ਨਿਕਲੀ ਆ, ਗੱਭਣ ਨਹੀਂ।
ਖਾਲੀ ਨਿਕਲੀ ਆ।
ਦੁੱਧ ਛੇ ਕਿਲੋ ਹੋ ਜੇ, ਸੱਤ ਹੋ ਜੇ, ਇਹਦੇ ਵਿੱਚ ਰਹੂ, ਅੱਠ ਵੀ ਹੋ ਸਕਦਾ, ਪਰ ਛੇ ਤੋਂ ਬਾਹਰ ਹੀ ਮੰਨ ਕੇ ਚੱਲਣਾ ਵਾ।
ਛੇ ਤੋਂ ਬਾਅਦ, ਬਿਲਕੁਲ ਜੀ, ਬਿਲਕੁਲ।
ਸਾਰੀ ਸੋਨੇ ਵਰਗੀ ਮੈਂ ਵਾਂ।
ਹੂੰ,
ਹੁਣ ਇਹ ਗੱਭਣ ਨਹੀਂ, ਇਸ ਕਰਕੇ ਥੋੜਾ ਲੰਮਾ ਟਾਈਮ ਸੂਈ ਨੂੰ ਹੋ ਗਿਆ ਤੇ ਦੁੱਧ ਛੇ ਸੱਤ ਕਿਲੋ ਰਹਿ ਗਿਆ ਇਹਦੇ ਕੋਲ।
ਛੇ ਸੱਤ, ਬਿਲਕੁਲ।
ਇਸ ਕਰਕੇ ਇਹ ਮਹੀਂ ਅੱਜ ਦੇ ਰੇਟ ਨਾਲ ਪੈਂਹਠ ਹਜ਼ਾਰ ਦੀ ਦਵਾਂਗੇ ਤੇ ਮਾਲ ਹੀ ਮੁੱਲ ਮੰਗਿਆ।
ਪੈਂਹਠ ਹਜ਼ਾਰ ਦੀ ਆ ਬਸ। ਬਿਲਕੁਲ।
ਇਹ ਨਹੀਂ ਕਿਸੇ ਕੋਲ ਵੀ ਬਹੁਤ ਪੈਸੇ ਮੰਗੇ, ਜਿੰਨੇ ਦਾ ਧੰਨ ਵਾ ਉਨੇ ਪੈਸੇ ਮੰਗੇ ਗਏ।
ਉਹਨੇ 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 ਦਾ ਜੀ, ਉਹਨੇ ਦਾ।
ਉਸ ਤੋਂ ਬਾਅਦ ਆ ਤੀਜਾ ਸੂਆ ਰਾਜਸਥਾਨ ਦੀ ਮੈਂ ਵਾਂ, ਸਿੰਘ ਜ਼ਰੂਰ ਗੈਰ ਆ।
ਆ ਦੇਖੋ ਜੀ, ਆ ਵਿਖਾ।
ਅੱਜ ਤੇ ਸਿੰਘਾਂ ਵੱਲ ਨਿਗਾਹ ਮਰਵਾ ਦਿਓ ਮੁੜ ਕੇ, ਕਿਉਂਕਿ ਮਹੀਂ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਹੋਊਗੀ।
ਬਿਲਕੁਲ ਬਿਲਕੁਲ ਜੀ। ਅ, ਸ਼ੰਭੂ ਥਾਂ ਥਾਂ ਲੈ ਦਿਖਾ ਦੇ ਮਾੜਾ, ਸਿੰਘ ਵਿਖਾ ਦੇ।
ਸਿੰਘ ਵਿਖਾ ਦਿਓ ਤੇ ਪਹਿਲਾਂ ਸਿੰਘ ਵਿਖਾ, ਕਿਉਂਕਿ ਮੁੜ ਕੇ ਇਹ ਨਾ ਆਖੇ ਮੈਂ ਵੇਖੀ ਨਹੀਂ ਮੈਂ ਕੋਈ।
ਹਾਂ, ਆ ਵਿਖਾ ਦੇ ਦੋਵੇਂ।
ਆਹ ਸਿੰਘ ਵਿਖਾ ਦਿਓ ਦੋਵੇਂ, ਰਾਜੀ ਆ, ਸਾਰੀ ਚੰਗੀ ਮੈਂ ਵਾਂ। ਉਹ ਪੈਂਹਠ ਹਜ਼ਾਰ ਦੀ ਆ, ਇਹ ਸੱਤਰ ਹਜ਼ਾਰ ਦੀ ਮੈਂ ਦੇਵਾਂਗੇ। ਚੌਂ ਮਹੀਨਿਆਂ ਦੇ ਕਰੀਬ ਹੋਊਗੀ, ਦਸ ਪੰਜ ਦਿਨ ਅੱਗਾ ਪਿੱਛਾ ਹੋਊਗਾ, ਸਾਢੇ ਤਿੰਨਾਂ ਦੀ ਵੀ ਹੋ ਸਕਦੀ ਆ।
ਬਸ ਠੀਕ ਆ। ਬਿਲਕੁਲ।
ਡੇਢ ਫੇਰ ਮਿਲੂਗੀ, ਡੇਢ ਨਾਲ ਮਿਲੂਗੀ, ਤਿੰਨਾਂ ਤੋਂ ਉੱਪਰ ਹੋਊਗੀ, ਤਿੰਨ ਦੀ ਹੋ ਜੇ, ਸਵਾ ਤਿੰਨ ਦੀ, ਸਾਢੇ ਜਿੰਨੇ ਦੀ ਹੋਵੇ, ਦੋ ਦੋ ਮਹੀਨੇ ਦਾ ਫਰਕ ਨਹੀਂ ਆਊਗਾ, ਚੈੱਕ ਪਾਸ ਮਿਲੂਗੀ।
ਚਲੋ, ਬਿਲਕੁਲ ਬਿਲਕੁਲ, ਰੇਟ ਨਾਲ ਮਿਲੋ ਜਿੰਨ ਬ- ਬਸ ਬਿਲ ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਆ ਗਈ ਬੂਰੀ ਹੁਣ,
ਆ ਆ ਗਈ ਬੂਰੀ ਮੈਂ, ਸਿਰੇ ਦੀ ਤਿਲਾਂ ਵਾਲੀ ਬੂਰੀ।
ਤਿਲਾਂ ਵਾਲੀ ਬੂਰੀ।
ਇਹ ਮਹੀਂ ਕੋ ਦੁੱਧ ਕਰੀਬ ਨੌ ਕਿਲੋ ਹੋ ਜੇ,
ਹੂੰ,
ਦਸ ਹੋ ਜੇ ਇਹਦੇ ਕਰੀਬ ਦੁੱਧ ਆ, ਤੇ ਛੇ ਮਹੀਨੇ ਸੂਈ ਨੂੰ ਹੋ ਗਏ ਆ, ਤੇ ਪੰਦਰਾਂ ਤੋਂ ਵੀਹ ਦਿਨ ਟੀਕਾ ਰੱਖੇ ਨੂੰ ਹੋ ਗਏ, ਪੰਦਰਾਂ ਤੋਂ ਵੀਹ ਦਿਨ ਟੀਕਾ ਰੱਖੇ ਨੂੰ ਹੋ ਗਏ ਆ।
ਹਾਂਜੀ। ਟੀਕਾ ਰੱਖੇ ਹੋ ਗਿਆ। ਹਾਂਜੀ।
ਹੁਣ ਉਹ ਅਗਲੇ ਦੀ ਕਿਸਮਤ, ਅਸੀਂ ਡੇਟ ਦੇ ਦੇਣੀ ਹੈਗੀ ਆ ਵੀ ਇੰਨੇ ਨੂੰ ਉਹ ਲਿਖੀ ਹੈਗੀ ਡੇਟ ਵਾ, ਲਗਭਗ ਮੈਂ ਗੱਭਣ ਹੀ ਨਿਕਲਣੀ ਆ, ਤੇ ਉਸ ਤੋਂ ਬਾਅਦ ਫੇਰ ਅਗਲੇ ਦੀ ਕਿਸਮਤ, ਗਰੰਟੀ ਕੋਈ ਨਹੀਂ ਹੈਗੀ।
ਬਿਲਕੁਲ ਬਿਲਕੁਲ। ਨਿਕਲਣੀ ਆ, ਗਰੰਟੀ ਕੋਈ ਨਹੀਂ।
ਇਹ ਮਹੀਂ ਦੇ ਦਾਂਗੇ, ਮਹੀਂ ਤੋਂ ਉਹਦਾ ਲੱਖ ਤੋਂ ਵੀ ਬਾਹਰ ਵਾ, ਪਰ ਅਜੇ ਚੈੱਕ ਪਾਸ ਹੋਵੇ ਫੇਰ ਮੈਂ ਅਸੀਂ ਨੱਬੇ ਹਜ਼ਾਰ ਦੀ ਦੇ ਦਾਂਗੇ, ਕੋਈ ਗੱਲ ਨਹੀਂ, ਠੀਕ ਆ ਨਾ।
ਬਿਲਕੁਲ ਜੀ। ਨੱਬੇ ਹਜ਼ਾਰ ਦੀ ਪੂਰੀ ਵਜਨ ਵਾਲੀ ਮੱਝ ਨਾਲ ਪੰਦਰਾਂ ਸੋਲਾਂ ਕਿਲੋ ਦੇ।
ਪੂਰੀ ਵਜਨ ਵਾਲੀ ਆ, ਛੇ ਕੁਆਂਟਲ ਮੈਂ ਦਾ ਵਜਨ ਹੀ ਹੋਊਗਾ।
ਵੀਰੇ ਇੱਕ ਘੁਮਾ ਮਾੜਾ ਇੱਧਰ ਨੂੰ, ਇੱਧਰ ਨੂੰ ਹਾਂ, ਬਹੁਤ ਹੈਵੀ ਮੱਝ ਆ।
ਘੁਮਾ ਮੈਂ ਇਹਨੂੰ ਇੱਧਰ ਨੂੰ, ਇਹ ਨਹੀਂ ਵੀ ਛੋਟੀ ਜਿਹੀ ਮੈਂ ਵਾਂ ਕਿਤੇ, ਬਹੁਤ ਵੱਡੀ, ਬਹੁਤ ਹੈਵੀ ਮੈਂ ਵਾਂ,
ਆ ਆ ਆ ਦੇ ਪਾਲੀ ਵੇ, ਪਿੱਠ ਪੂੜਾ ਵੇਖ।
ਪਿੱਠ ਪੁਲਾ ਸਾਰਾ ਵਧੀਆ।
ਬਿਲਕੁਲ ਬਿਲਕੁਲ ਜੀ। ਚਲੋ ਗਾਈਆਂ ਆ ਗਈਆਂ।
ਹੁਣ ਇੱਧਰ ਗਾਈਆਂ ਲਾ ਜੋ ਜੀ। ਆਹ ਗਾਈ ਜਿਹੜੀ ਆ ਨਾ, ਇਹ ਤਾਂ ਆਪਣੇ ਘਰੋਂ ਹੀ ਆਈ, ਇਹ ਬਾਹਲੀ ਚੰਗੀ ਗਾਂ ਵਾ, ਚੌਦਾਂ ਕਿਲੋ ਮੌਕੇ ਤੇ ਦੁੱਧ ਹਾਜ਼ਰ ਵਾ, ਡੇਢ ਕੁ ਪੌਣੇ ਦੋ ਮਹੀਨਿਆਂ ਦੀ ਸੂਈ ਹੈਗੀ ਆ, ਦੁੱਧ ਚੋ ਕੇ ਚੌਦਾਂ ਕਿਲੋ ਖੜਨਾ ਹੈਗਾ ਵਾ।
ਹਾਂਜੀ ਹਾਂਜੀ। ਹਾਂ,
ਇਹ ਗਾਈ ਦੇਵਾਂਗੇ ਪੰਤਾਲੀ ਹਜ਼ਾਰ ਰੁਪਈਏ।
ਪੰਤਾਲੀ ਹਜ਼ਾਰ ਦੀ, ਠੀਕ ਹੈ।
ਆਹ ਜਿਹੜੀ ਗਾਈ ਹੈਗੀ ਆ, ਇੱਕੋਂ ਪੰਦਰਾਂ ਸਾਢੇ ਪੰਦਰਾਂ ਕਿਲੋ ਦੁੱਧ ਹੈਗਾ, ਥਣਾ ਉਦਾਂ ਹੀ ਮਤਲਬ ਨਿੱਕਾ ਛੋਟਾ ਹੈਗਾ, ਥਣ ਪੂਰਾ ਵਾ, ਆਪਣੀ ਚਵਾਈ ਕਰਕੇ ਫੇਰ ਵੀ ਤਸੱਲੀ ਕਰ ਲੈਣੀ ਆ।
ਹਾਂਜੀ ਬਿਲਕੁਲ ਜੀ,
ਇਹਦੇ ਨਾਲ ਦਾ ਟੌਪ ਦਾ ਮਗਰ ਬੱਚਾ ਇਹਦੇ, ਮਹੀਨੇ ਸਵਾ ਮਹੀਨੇ ਦਾ ਬੱਚਾ ਵਾ।
ਬਿਲਕੁਲ ਜੀ।
ਇਹ ਗਾਈ ਦੇਵਾਂਗੇ ਪੈਂਹਠ ਹਜ਼ਾਰ ਰੁਪਈਏ ਦੀ, ਤੇ ਪੰਦਰਾਂ ਕਿਲੋ ਤੋਂ ਸੋਲਾਂ ਦੁੱਧ ਹੋਊਗਾ, ਸਾਢੇ ਚੌਦਾਂ ਨਹੀਂ ਕਿਸੇ ਦਾ ਵੀ ਹੋਊਗਾ।
ਪੈਂਹਠ ਹਜ਼ਾਰ ਦੀ, ਬਸ ਠੀਕ ਆ। ਚਲੋ ਤੇ ਬਾਕੀ ਉਧਰ ਹੈ ਵਿੱਚ ਵੱਛੀਆਂ ਵੀ ਹੈਗੀਆਂ, ਕੱਟੀਆਂ ਵੀ ਹੈਗੀਆਂ।
ਇਹ ਇਹਨਾਂ ਮਈਆਂ ਦੇ ਅੱਗੇ ਆ ਜਾਓ, ਡਿਟੇਲ ਆ ਜਾਓ, ਹਜੇ ਹੋਰ ਮਾਲ ਵੀ ਹੈਗਾ, ਵੱਛੀਆਂ ਕੱਟੀਆਂ ਸਾਰਾ ਕੁਝ ਹੈਗਾ ਜੀ।
ਹਾਂਜੀ, ਕਿਉਂਕਿ ਤੁਹਾਨੂੰ ਪਤਾ ਕਈ ਲੇਬਰ ਦੀ ਪ੍ਰੋਬਲਮ ਪੈ ਜਾਂਦੀ ਆ।
ਮਾਲ ਸਾਰਾ ਹੀ ਵੇਚਣਾ ਵਾ, ਵੇਚਣਾ ਦਾ ਝੋਟਾ ਵੀ ਸੀ, ਕੱਟਾ ਬੜਾ ਸੋਹਣਾ ਸੀ, ਪਰ ਇਹ ਰਿਸ਼ਤੇਦਾਰਾਂ ਲੈ ਲਿਆ।
ਹਾਂਜੀ ਹਾਂਜੀ, ਪਰ ਰਿਸ਼ਤੇਦਾਰਾਂ ਨੇ ਲੈ ਲਿਆ। ਬਿਲਕੁਲ ਬਿਲਕੁਲ। ਆ ਜਾਓ। ਤੇ ਆ ਇੱਕ ਕੱਟਾ ਜੀ, ਆ ਦੇਖੋ ਇੱਕ ਕੱਟੀ ਹੈ।
ਹਾਂ, ਆਹ ਇੱਕ ਕੱਟਾ ਵਾ, ਇਹ ਮੇਰਾ ਵੀਰ ਉਹਨਾਂ ਦੋ ਨੂੰ ਦਵਾਂਗੇ ਜਿਹੜਾ ਸਾਨੂੰ ਜਾਣਦਾ, ਉਹ ਘਰ ਸਾਹਮਣਾ ਆਊਗਾ। ਦੋ ਨੰਬਰ ਵਾਲਾ ਡੰਗ ਵਾਲਾ ਫੋਨ ਨਾ ਕੋਈ ਕਰੇ।
ਬਸ ਜੀ ਬਸ, ਬਿਲਕੁਲ।
ਜਿਹਨੂੰ ਅਸੀਂ ਜਾਣਦੇ ਹੋਵਾਂਗੇ ਨਾ ਘਰ ਰੱਖਣ ਵਾਲੇ ਨੂੰ, ਉਹਨੂੰ ਆਵੇ ਆਹ ਝੋਟੀ ਆ ਟੌਪ ਦੀ, ਆਹ ਕੱਟਾ ਟੌਪ ਦਾ, ਉਹਨੂੰ ਦਵਾਂਗੇ ਜਿਹੜਾ ਸਾਨੂੰ ਜਾਣਦਾ ਹੋਵੇ।
ਹਾਂਜੀ ਬਿਲ ਬਿਲਕੁਲ ਜੀ।
ਜਿਹਦੇ ਅਸੀਂ ਘਰ ਬਾਹਰ ਜਾਂਦੇ ਹੋਈਏ ਉਹਨੂੰ ਜ਼ਰੂਰ ਦਵਾਂਗੇ।
ਹਾਂਜੀ, ਬੱਚੇ ਲਾ ਲਓ, ਮੈਂ ਕਹਿੰਦਾ ਮਜੇ ਸੱਜਣਾ ਲਓ।
ਲਾ ਦਿਓ ਬੱਚੇ ਤੁਸੀਂ, ਕੋਈ ਗੱਲ ਨਹੀਂ, ਤੁਸੀਂ ਚੁਆਈ ਕਰੋ, ਕੋਈ ਗੱਲ ਨਹੀਂ।
ਆ ਦੋਵੇਂ ਚੁਆਈ ਕਰਨ ਲੱਗ ਜਾਓ, ਫਾਇਦਾ ਹੋ ਜਾਊਗਾ।
ਭੈਣ ਜੀ ਤੁਸੀਂ ਇੱਕ ਮਿੰਟ ਆਇਓ ਇੱਥੇ।
ਆ ਆ ਦੋਵੇਂ ਬੱਚੇ ਛੱਡ ਲਓ ਜੀ ਤਾਜ਼ੀਆਂ ਮੱਝਾਂ ਨੂੰ।
ਹਾਂਜੀ ਇੱਕ ਮਿੰਟ।
ਹਾਂਜੀ
ਜਿਹੜੀ ਨਾ ਇਹ ਜਿਹੜੀ ਪਹਿਲਣ ਵੱਡੀ ਵੈੜ ਵਾ, ਇਹਦੇ ਕਿੰਨੇ ਚਿਰ ਭੈਣ ਜੀ ਗੱਭਣ ਆ?
ਹਾਂਜੀ।
ਪਹਿਲਣ ਸਤਵਾਂ ਲੱਗਾ। ਇਧਰ ਅੱਗੇ ਮੂੰਹ ਵਿਖਾ।
ਲੈ ਸ਼ੰਭੂ ਦਿਖਾ ਦੇ, ਪਹਿਲਾ ਸੂਆ ਅਜੇ
ਪਹਿਲਾ ਹੈ ਚਾਰ ਫਰਵਰੀ ਤੋਂ ਅੱਗੇ ਜੋੜ ਲਓ ਟਾਈਮ ਜੀ।
ਚਾਰ ਤੇ ਬਿਲਕੁਲ।
ਚੰਗਾ ਥਾਣਵਾ ਚੰਗੀ ਆ, ਚਾਰ ਦੰਦ ਵਾ ਵੱਛੀ, ਪਲੀ ਜੁਲੀ ਵੱਛੀ ਹੈਗੀ ਆ, ਤੇ ਇਹ ਵੀ ਤਾਂ ਪੰਜਾਹ ਹਜ਼ਾਰ ਦੀ ਦੇ ਦਾਂਗੇ ਜੀ।
ਚਲੋ ਠੀਕ ਆ,
ਆਹ ਭੈਣ ਜੀ ਅਗਲਾ ਥਾਣੇ ਦਾ ਠੀਕ ਆ ਕਿ ਘੱਟ ਵੱਧ ਵਾ? ਇਹ ਘੱਟ ਵਾ।
ਘੱਟ।
ਤੇ ਇਹ ਦੁੱਧ ਕਿੰਨਾ ਇੱਕੋ? ਅੱਠ ਕਿਲੋ ਦੁੱਧ ਵਾ। ਬੱਚਾ ਹੈਗਾ ਮਗਰ? ਬੱਚਾ ਹੈ ਨਹੀਂ। ਇਹਦੇ ਕੋਲ ਸਿਰਫ ਅੱਠ ਕਿਲੋ ਦੁੱਧ ਵਾ। ਅਗਲੇ ਥਾਣ ਨੂੰ ਘੱਟ ਕੇ ਤੇਲ ਹੀ ਸਮਝ ਕੇ ਲਓ। ਕੱਲ ਨੂੰ ਉਹਨੇ ਇੱਧਰ ਨੂੰ ਕਿਸੇ ਮੇਰਾ ਵੀਰ ਫੋਨ ਕਰਨਾ ਵੀ ਥਾਣ ਵੱਧ ਘੱਟ ਵਾ। ਇਹ ਵੀਹ ਹਜ਼ਾਰ ਰੁਪਈਏ ਦੀ ਦੇ ਦਾਂਗੇ ਆਪਾਂ ਜੀ।
ਚਲੋ ਠੀਕ ਆ,
ਇੱਕੋ ਭੈਣ ਜੀ ਕਿੰਨਾ ਦੁੱਧ ਆ ਜਰਸੀ ਕੋ? ਇੱਕੋ ਦਸ ਲੀਟਰ।
ਦਸ ਕਿਲੋ।
ਇਹਦਾ ਬੱਚਾ ਹੈਗਾ?
ਹਾਂ, ਵੱਛੀ ਆ ਵੱਛਾ ਮਗਰ?
ਹੈਗਾ ਜੀ, ਹੈਗਾ ਹੈਗਾ।
ਵੱਛੀ ਆ, ਕਰੀਬ ਮਹੀਨੇ ਡੇਢ ਮਹੀਨੇ ਜਰਸੀ ਦੀ ਮਗਰ ਵੱਛੀ ਆ, ਦਸ ਕਿਲੋ ਦੁੱਧ ਹੈਗਾ ਵਾ।
ਹਾਂਜੀ,
ਇਹ ਦੇ ਦਾਂਗੇ ਪੈਂਤੀ ਹਜ਼ਾਰ ਰੁਪਏ ਦੀ, ਇਹ ਪੈਂਤੀ ਹਜ਼ਾਰ ਦੀ ਦੇ ਦਾਂਗੇ।
ਚਲੋ ਠੀਕ ਆ।
ਆਹ ਭੈਣ ਜੀ ਇਹਦੀ ਕੀ ਰੇਟ? ਇਹ ਰੱਖਣੀ ਆ ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਦੁੱਧ ਪੀਣ ਆਹ ਗੱਭਣ ਜੇ, ਇਹ ਦੁੱਧ ਦਿਨ ਹੈਂ ਦਸ ਕਿਲੋ ਦੁੱਧ ਦਾ ਬੱਚਾ ਹੈਗਾ ਮਗਰ?
ਇਹ ਰੱਖਣੇ ਹੀ ਘਰੇ। ਚਲੋ, ਨਾ ਨਾ ਠੀਕ ਆ, ਬਿਲਕੁਲ ਬਿਲਕੁਲ
ਬੱਚਾ ਹੈ ਨਹੀਂਗਾ। ਵੱਛੀ ਬੜੇ ਟੌਪ ਦੀ ਆ। ਅੱਗੇ ਕੋਈ ਟੀਕਾ ਟਾਕਾ ਰਖਾਇਆ? ਕਿੰਨਾ ਚਿਰ ਹੋ ਗਿਆ?
ਠੀਕ ਆ,
ਪੰਦਰਾਂ ਚੌਦਾਂ ਦਿਨ ਦਾ ਟੀਕਾ ਰੱਖਿਆ, ਦਸ ਕਿਲੋ ਦੁੱਧ ਵਾ, ਪਹਿਲਾ ਸੂਆ ਵਾ, ਸਾਰੀ ਸਿਰ ਤੋਂ ਪੈਰਾਂ ਤੱਕ ਚੰਗੀ ਹੈਗੀ ਆ। ਇਹ ਵੀ ਪੈਂਤੀ ਹਜ਼ਾਰ ਦੀ ਦੇ ਦਾਂਗੇ, ਠੀਕ ਆ ਨਾ?
ਚੱਲਣ ਦੋ, ਬਸ ਠੀਕ ਆ।
ਇਹੋ ਹੀ ਆਪਣੇ ਕੋਲ ਮਾਲ ਵਾ। ਆਹ ਛੋਟੀਆਂ ਵੱਛੀਆਂ ਵਾ, ਜਿਹੜਾ ਸਾਰੀਆਂ ਗਾਈਆਂ ਲਊਗਾ ਦੋ ਵੱਛੀਆਂ ਵੀ ਦੇ ਦਾਂਗੇ।
ਆ ਬੱਚੇ ਆ, ਉਹਨੂੰ ਨਾਲ ਜਿਵੇਂ ਕੋਈ ਬਹਿਣਾ ਲਊਗਾ ਨਾਲ, ਉਹ ਬੱਚੀਆਂ ਵੀ ਲੈ ਜਾਊਗਾ।
ਜਿਹੜਾ ਵਹਿੜੀਆਂ ਲਊਗਾ ਨਾ, ਉਹ ਵੱਛੀਆਂ ਵੀ ਚੰਗੀ ਕੁਆਲਿਟੀ ਦੀਆਂ ਵਾ, ਉਹਨਾਂ ਪਾਲੀਆਂ।
ਹਾਂਜੀ, ਇਹ ਵੀ ਦੇ ਦੇਣਾ। ਬੱਕਰੀ ਹੈ ਜੀ ਕਿ ਬੱਕਰਾ?
ਇਹ ਇਹ ਬੱਕਰੀ ਸੂਈ ਕਸੂਨ ਆਈ ਕੋ ਉੱਦਾਂ ਹੀ ਆ? ਇਹ ਉੱਦਾਂ ਹੀ ਆ। ਇਹ ਬੱਕਰੀ ਜਿਹੜੀ ਆ ਨਾ, ਮੌਕੇ ਤੇ ਤੁਹਾਨੂੰ ਰੇਟ ਦੱਸ ਦਾਂਗੇ ਜਿੱਦਾਂ ਵੀ ਹੋਊਗਾ।
ਹਾਂ, ਬਸ ਜੀ ਬਸ, ਠੀਕ ਹੈ, ਬਿਲਕੁਲ।
ਤੇ ਲਵੇ ਮੇਰਾ ਵੀਰ ਸਾਹਮਣ ਵਾਲਾ, ਵੱਢਣ ਵਾਲਾ ਨਾ ਕੋਈ ਫੋਨ ਕਰੇ।
ਹਾਂ ਬਿਲਕੁਲ
ਹਾਂਜੀ ਹਾਂਜੀ ਹਾਂਜੀ, ਵੱਢਣ ਵਾਲੇ ਬੜੇ ਫੋਨ ਕਰਦੇ ਆ। ਜੇ ਸਾਰੀਆਂ ਮਈਆਂ ਜੇ ਚਾਰ ਲਊਗਾ ਨਾ, ਚਾਰ ਮਈਆਂ ਮਗਰ ਇੱਕ ਬੱਕਰੀ ਫ੍ਰੀ।
ਬਿਲਕੁਲ ਬਿਲਕੁਲ, ਹਾਂ ਸਹੀ।
ਜੇ ਚਾਰੇ ਇਕੱਠੀਆਂ ਲੈ ਲੂਗਾ ਨਾ ਕੋਈ, ਉਹਦੇ ਮਗਰ ਬੱਕਰੀ ਫ੍ਰੀ ਵੀ ਦੇ ਦਾਂਗੇ।
ਹਾਂਜੀ, ਚਲੋ ਠੀਕ ਹੈ।
ਇੱਕ ਵਾਲੇ ਨੂੰ ਨਹੀਂ ਦੇਵਾਂਗੇ, ਫੇਰ ਮੁੱਲ ਨਾ ਦੇਵਾਂਗੇ। ਤੇ ਜੇ ਮੇਰਾ ਵੀਰ ਇੰਨੀਆਂ ਹੋਣਗੀਆਂ, ਬੱਚੇ ਲਾ ਦੇਣੇ ਮਈਆਂ ਨੂੰ, ਚਵਾਓ ਜਿਹੜੇ ਮਰਜ਼ੀ
ਆ ਲਾ ਲਓ ਜੀ, ਆ ਇਹਨੂੰ ਛੱਡੋ ਵੀਰੇ ਪਹਿਲਾਂ, ਆ ਤਾਜ਼ੀਆਂ ਲਾ ਲਓ, ਤਾਲੀ ਤਾਜ਼ੀਆਂ ਨੂੰ।
ਆ ਤਾਜ਼ਿਆਂ ਨੂੰ ਬੱਚੇ ਬੱਚੇ ਲਾ ਦਿਓ, ਕੋਈ ਗੱਲ ਨਹੀਂ, ਚੋ ਮਈਆਂ ਨੂੰ ਹਾਂ ਲਾਓ।
ਚਲੋ ਇਹਨਾਂ ਫਾਇਦਾ ਹੋ ਜਾਂਦਾ।
ਤੇ ਇੰਨੇ ਕੁ ਰੋਕ ਲਓ।
ਰੋਕ ਲਓ ਮਾੜਾ ਜਿਹਾ। ਚੁਆਈ ਜੋ ਠੀਕ ਹੈ ਬਾਈ ਜੀ? ਹੈ ਬਾਈ ਜੀ, ਠੀਕ ਆ।
ਹਾਂ ਠੀਕ ਆ, ਬਹੁਤ ਵਧੀਆ, ਬਹੁਤ ਵਧੀਆ ਸੰਦੀਪ ਜੀ। ਵੇਖ ਚਵਾਈ ਤੇ ਕਿਤੇ ਕੋਈ ਮਤਲਬ ਗੱਲ ਹੀ ਨਹੀਂ ਕੋਈ ਕਰਨ ਵਾਲੀ।
ਕਿਉਂਕਿ ਜੀ ਇਹ ਨਾ ਸੋਚਿਆ ਪੁੱਛ ਕੀਤੀ ਵੀ ਜੇ ਕੋਈ ਆਪਣਾ ਮਾਤਾ ਜੀ ਹੋਣੇ ਪਹਿਲੇ ਪਸਮਾਈ ਨਹੀਂ ਕਹਿੰਦੀ।
ਨਹੀਂ, ਆਹ ਵੇਖ ਲਓ ਨਾ, ਆਹ ਵੇਖ ਲਓ, ਤੁਸੀਂ ਵੇਖਣ ਨੇ, ਆਹ ਵੇਖ ਲਓ, ਇਸੇ ਕਰਕੇ ਤੁਹਾਨੂੰ ਚਵਾਈ ਚੈੱਕ ਕਰਾ ਦਿੱਤੀ ਹੈਗੀ।
ਹਾਂਜੀ, ਹਾਂ
ਆਹ ਵੇਖੋ, ਆਹ ਵੇਖ ਲਓ, ਬਹੁਤ ਮੋਟੀ ਚਵਾਈ ਹੈ।
ਠੀਕ ਹੈ, ਨਹੀਂ ਠੀਕ,
ਹੂੰ ਨਹੀਂ ਵੇਖ ਲਓ ਭਾਵੇਂ ਹਜ਼ਾਰ ਮਾਰ ਕੇ, ਮੈਂ ਠੰਡੀ ਆ, ਇਹ ਥੋੜੀ ਭਾਵੇਂ ਦਸ ਬੰਦੇ ਬਦਲੀ ਕਰੋ।
ਨਹੀਂ ਠੀਕ ਹੈ ਜੀ।
ਬਹੁਤ ਵਧੀਆ ਚਵਾਈ ਆ ਜੀ, ਇਹ ਤੋਂ ਵਧੀਆ ਠੰਡੀ ਮਹੀਂ ਕਿਹੜੀ ਮਿਲ ਜੂਗੀ ਜੀ, ਭਾਵੇਂ ਕਿੰਨੇ ਜਾਣੇ ਆਪਾਂ ਚੋ ਭੈਣ ਜੀ ਚੋ।
ਬਾਕੀ ਬਾਈ ਆਓ, ਆ ਜੀ, ਆ ਜਾਓ ਉਧਰ ਮਾਰ ਲਓ। ਚਲੋ ਕੈਮਰਾ ਘੁਮਾ ਦੇ।
ਕੋਈ ਮੇਰੀ ਭੈਣ ਵੀ ਚਾਹੁੰਦਾ ਹੋਵੇ ਨਾ ਉਧਰ, ਜਿਹੜਾ ਮਰਜ਼ੀ ਚੋ ਸਕਦਾ।
ਹਾਂ ਚਲੋ ਜੀ, ਚਲੋ, ਬਿਲਕੁਲ ਜੀ।
ਥੋੜਾ ਇੱਧਰ ਹੋ ਜਾਓ, ਹੁਣ ਮੈਂ ਨਾ ਡਰੂਗੀ ਆਪਾਂ ਕਰਕੇ।
ਹਾਂ ਚਲੋ,
ਆਓ ਵੀ ਚਵਾ ਗਾਈ ਵਿਖਾ ਦਿਓ ਜਾਂਦੇ।
ਉਹ ਵੀ ਦਿਖਾ ਦੇ ਸ਼ੰਭੂ, ਗਾਂ ਵਿਖਾ ਦੇ ਮਾੜਾ ਜਿਹਾ, ਨਹੀਂ ਕਿਆ ਘੁਮਾ ਦੇ।
ਚਲ ਰੋਕ ਲਓ ਹੁਣ,
ਚਲੋ ਬਸ ਬਸ ਕਰੀਏ ਜੀ।
ਬਸ ਕਰੋ।
ਤੇ ਬਾਕੀ ਮੇਰਾ ਵੀਰ ਜਿਹਨੇ ਵੀ ਆਣਾ, ਬਾਕੀ ਨੰਬਰ ਬਾਈ ਜੀ ਨਾਲ ਚੱਲੂਗਾ, ਹਨਾ ਜੀ?
ਨੰਬਰ ਮੇਰਾ ਚੱਲੂਗਾ, ਜਿੰਨੇ ਮੇਰਾ ਵੀਰ ਫੋਨ ਕੰਟੈਕਟ ਕਰਨਾ ਮੇਰੇ ਨਾਲ ਕਰ ਲਓ।
ਹਾਂਜੀ, ਤੁਹਾਨੂੰ ਅਸੀਂ ਭੇਜ ਦਾਂਗੇ।
ਰੇਟ ਲਗਭਗ ਫਿਰ ਕਿ ਪੰਜ ਸੌ ਹਜ਼ਾਰ ਵਾਲਾ ਹੀ ਆ, ਕੋਈ ਮੇਰਾ ਵੀਰ ਦਸ ਹਜ਼ਾਰ ਵਾਲਾ ਘੱਟ ਫੋਨ ਨਾ ਕਰੇ।
ਹਾਂ ਬਿਲਕੁਲ ਬਿਲਕੁਲ ਜੀ,
ਸਾਰਿਆਂ ਨੂੰ ਇੱਕੋ ਹੀ ਬੇਨਤੀ ਆ, ਬਿਲਕੁਲ ਜਿੰਨਾ ਬਾਈ ਹੋਣਾ ਕਿਹਾ ਉਹ ਤੋਂ ਵੀ ਸੋਚ ਕੇ ਰੇਟ ਪਾਏ ਆ, ਇਹ ਤੋਂ ਥੱਲੇ ਕੋਈ ਚੀਜ਼ ਆਉਂਦੀ ਨਹੀਂ ਜੇ।
ਬਸ ਜੀ ਬਸ, ਬਿਲਕੁਲ ਜੀ।
ਜਿਹੜੀ ਮਹੀਂ ਲੈਣੀ ਹੋਵੇ ਇੱਥੇ ਆਓ, ਆਪਣੀ ਤਸੱਲੀ ਕਰੋ, ਕਿਸੇ ਗੱਲ ਦਾ ਧੋਖਾ ਧੜੀ ਨਹੀਂ ਗੇ। ਇਹ ਮੇਰਾ ਆਪਣਾ ਹੀ ਪਰਿਵਾਰ ਆ, ਸਾਡੇ ਆਪਣੇ ਹੀ ਨੇ। ਤੇ ਬੇਨਤੀਆਂ ਇੰਨੀਆਂ ਕੁ ਆ ਵੀ ਮੇਰਾ ਵੀਰ ਇਹੋ ਹੀ ਰੇਟ ਵਾ, ਆਨਲਾਈਨ ਵੀ ਮੰਗਾਓਗੇ ਤੇ ਕੋਈ ਹੇਰਾ ਫੇਰੀ ਨਹੀਂ ਹੋਊਗੀ।
ਫੇਰ ਆ ਵੀਰੇ, ਬਿਲਕੁਲ ਜੀ।
ਜੋ ਦੱਸਿਆ ਡੇਟ ਨਾਲ ਦੇਵਾਂਗੇ, ਤੁਹਾਡਾ ਡਰਾਈਵਰ ਆਵੇ, ਆਪ ਆਵੇ, ਜਿਹੜੀ ਮਹੀਂ ਗੱਭਣ ਉਹਦੀ ਡੇਟ ਵੀ ਲੈ ਕੇ ਜਾਇਓ, ਠੀਕ ਆ ਨਾ?
ਚਲੋ ਠੀਕ ਹੈ ਜੀ।
ਤੇ ਬਾਕੀ ਦੂਰ ਆਏ ਅੱਜ ਲੁਧਿਆਣੇ, ਸੋਹਣੇ ਕਮੈਂਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੰਗਾ ਰਿਸਪੌਂਸ ਦਿਓ, ਕਿਉਂਕਿ ਦੁਬਾਰਾ ਫੇਰ ਇੱਥੇ ਲਾਗੇ ਸਾਗੇ ਆਉਂਦੇ ਰਹੀਏ।
ਫਿਰ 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 ਆਉਂਦੇ ਜੀ, ਸਤਿ ਸ਼੍ਰੀ ਅਕਾਲ।
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।